ਕਰ ਰਹੇ ਕਿਸਾਨ, ਉਹਨਾਂ ਨੂੰ ਕੀ ਸੁਨੇਹਾ ਤੁਹਾਡਾ?
ਕੋਈ ਨਹੀਂ, ਉਹ ਵੀ ਮੈਂ ਕੋਈ ਸੁਨੇਹਾ ਨਹੀਂ ਜੀ, ਉਹ ਮੇਰੇ ਭਰਾ ਨੇ ਜੀ, ਸਾਡੇ ਸਾਰੇ ਭਰਾ ਨੇ। ਕਿ ਇਸ ਹਲਕੇ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਹੈ ਜਿਹੜਾ ਉਹ ਤਲਬੀਰ ਜੀ 27 ਦੇ ਵਿੱਚ ਕਰਨਗੇ। ਕੰਮ ਕਰਦੇ ਆ ਤੇ ਕਰਾਂਗੇ, ਉਹ ਲੋਕਾਂ ਦੇ ਭਲੇ ਵਾਸਤੇ ਕਰਾਂਗੇ। ਹਾਂ, ਦਿਲ ਦੀ ਗਹਿਰਾਈ ਦੇ ਵਿੱਚੋਂ ਉਹਨਾਂ ਦਾ ਧੰਨਵਾਦ ਵੀ ਕਰਦੇ ਤੇ ਉਹਨਾਂ ਨੂੰ ਜੀ ਆਇਆਂ ਨੂੰ ਵੀ ਕਹਿੰਦੇ। ਮੈਂ ਸਮਝਦਾ ਕਿ ਅੱਜ ਦੇ ਇਸ ਇੱਕ ਪ੍ਰੋਗਰਾਮ ਦੇ ਨਾਲ ਤਲਬੀਰ ਗਿੱਲ ਜੀ ਨੇ ਇਕੱਲੇ ਮਜੀਠੇ ਦੀ ਹੀ ਨਹੀਂ, ਮਾਝੇ ਦੇ ਵਿੱਚ ਨਵੀਂ ਰਾਜਨੀਤੀ ਦੀ ਸ਼ੁਰੂਆਤ ਹੈ ਜਿਹੜੀ ਉਹ ਕਰ ਦਿੱਤੀ ਹੈ। ਜਦ ਲੋਕ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਭੈ ਦੇ, ਬਿਨਾਂ ਕਿਸੇ ਮਤਲਬ ਦੇ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ, ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਤੇ ਮਜੀਠੇ ਹਲਕੇ ਦੀ ਓਵਰਆਲ ਡਿਵੈਲਪਮੈਂਟ ਦੇ ਲਈ ਬਾਈ ਤਲਬੀਰ ਗਿੱਲ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਨੇ, ਉਹਨਾਂ ਸਾਰਿਆਂ ਦਾ ਜੀ ਆਇਆਂ ਕਹਿੰਦੇ ਉਹਨਾਂ ਸਾਰਿਆਂ ਨੂੰ। ਤੇ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਹੋ ਜਿਹਾ ਜੋਸ਼, ਜਿਹੋ ਜਿਹਾ ਸਾਥ, ਜਿਹੋ ਜਿਹਾ ਸਮਰਥਨ, ਜਿਹੋ ਜਿਹਾ ਨਿੱਘ ਔਰ ਪਿਆਰ ਲੋਕਾਂ ਦਾ ਅੱਜ ਮਜੀਠੇ ਦੇ ਵਿੱਚ ਦੇਖਣ ਨੂੰ ਮਿਲਿਆ, ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ 2027 ਦੇ ਵਿੱਚ ਤਲਬੀਰ ਗਿੱਲ ਜੀ ਦੀ ਅਗਵਾਈ ਦੇ ਵਿੱਚ ਇਹ ਹਲਕਾ ਆਮ ਆਦਮੀ ਪਾਰਟੀ ਦਾ ਹਿੱਸਾ ਹੋਏਗਾ। ਜਿੱਤ ਬਖਸ਼ਣਗੇ ਲੋਕ, ਕਿਉਂਕਿ ਪਿਆਰ ਬਹੁਤ ਹੈ ਤਲਬੀਰ ਜੀ ਹੋਣਾਂ ਦਾ।
ਚੈਲੰਜ ਸਮਝਦੇ ਹੋ, ਚੈਲੰਜ ਸਮਝਦੇ ਹੋ ਬਿਕਰਮ Majithiya ਕਿੱਡਾ ਵੱਡਾ ਚੈਲੰਜ ਹੈ ਇਸ ਹਲਕੇ ਵਾਸਤੇ?
ਦੇਖੋ, ਸੁਣੋ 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 ਸੁਣੋ, ਰਾਜਨੀਤੀ ਦੇ ਵਿੱਚ ਕੋਈ ਕੱਲਾ ਕਦੇ ਵੱਡਾ ਨਹੀਂ ਹੁੰਦਾ, ਲੋਕ ਵੱਡੇ ਹੁੰਦੇ ਨੇ।
ਇਸ ਹਲਕੇ ਵਾਸਤੇ ਹਾਂ ਕਰਦੇ ਜੀ।
ਲੋਕਾਂ ਨੇ ਅਰਸ਼ ਤੇ ਬਿਠਾਉਣਾ ਹੁੰਦਾ, ਲੋਕਾਂ ਨੇ ਫਰਸ਼ ਤੇ ਬਿਠਾਉਣਾ ਹੁੰਦਾ। ਮੈਂ ਸਮਝਦਾ ਕਿ ਜਿੰਨੇ ਵੱਡੇ ਵੱਡੇ ਨਾਮ, ਵੱਡੇ ਵੱਡੇ ਪਰਿਵਾਰਾਂ ਦੇ ਨਾਮ ਇਸ ਇਲਾਕੇ ਦੇ ਵਿੱਚ ਚੱਲਦੇ ਸੀਗੇ, ਉਹਨਾਂ ਨੂੰ ਪਿੱਛੇ ਛੱਡ ਕੇ ਨਵੀਂ ਸ਼ੁਰੂਆਤ ਹੈ ਜਿਹੜੀ ਉਹ ਤਲਬੀਰ ਗਿੱਲ ਮੇਰੇ ਵੀਰ ਦੀ ਅਗਵਾਈ ਦੇ ਵਿੱਚ ਹੋਣ ਜਾ ਰਹੀ ਹੈ। ਕੋਈ ਵਿਅਕਤੀ ਕਦੇ ਵੱਡਾ ਚੈਲੰਜ ਨਹੀਂ ਹੁੰਦਾ, ਇਹ ਤਾਂ ਸਾਬਤ 2022 ਦੇ ਵਿੱਚ ਵੀ ਪੰਜਾਬ ਕਰ ਚੁੱਕਿਆ। ਜਿੰਨੇ ਵੱਡੇ ਵੱਡੇ ਨਾਮ ਸੀਗੇ, ਸਾਰੇ ਮੁੱਖ ਮੰਤਰੀ, ਸਾਰੇ ਦੇ ਸਾਰੇ ਡਿਪਟੀ ਮੁੱਖ ਮੰਤਰੀ, ਸਾਰੇ ਸਾਰੇ ਪਾਰਟੀਆਂ ਦੇ ਵੱਡੇ ਵੱਡੇ ਖੱਬੀ ਖਾਨ ਲੀਡਰ, ਉਹਨਾਂ ਨੂੰ ਜੇ ਘਰੇ ਬਿਠਾਤਾ ਤਾਂ ਆਮ ਲੋਕਾਂ ਨੇ ਬਿਠਾਇਆ। ਤਾਂ ਸੋ
ਪਰ ਉਹ ਕਹਿੰਦੇ 2022 ਚ ਮਜੀਠਾ ਹਲਕਾ 26,000 ਤੋਂ ਜਿੱਤਿਆ ਸੀ ਅਕਾਲੀ ਦਲ ਨੇ।
ਕੋਈ ਨਹੀਂ, ਤਾਂ ਕੀ ਹੋ ਗਿਆ ਫਿਰ?
2027 26,000 ਤੇ ਰਹੇਗਾ।
ਕੋਈ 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 ਕੋਈ
ਹਾਂਜੀ,
ਸਰ, ਬਾਹਰ ਕਿਸਾਨ ਵਿਰੋਧ ਕਰ ਰਹੇ
ਉਹ ਇੱਕ ਮਿੰਟ ਯਾਰ,
22 ਦੇ ਵਿੱਚ ਸਰ ਪ੍ਰਕਾਸ਼ ਸਿੰਘ ਜੀ ਬਾਦਲ, ਸਰ ਸੁਖਬੀਰ ਸਿੰਘ ਜੀ ਬਾਦਲ, ਕੈਪਟਨ ਅਮਰਿੰਦਰ ਸਿੰਘ, ਹੋਰ ਕਿੰਨੇ ਵੱਡੇ ਨਾਮ ਨੇ।
ਨਹੀਂ ਇਹ ਹਲਕੇ ਦੀ ਗੱਲ ਕੀਤੀ, ਉਹ ਕਹਿੰਦੇ
ਜੇ ਇਸ ਹਲਕੇ ਦੀ ਕੋਈ ਨਹੀਂ, ਇਹ ਹਲਕਾ ਪੰਜਾਬ ਤੋਂ ਬਾਹਰ ਥੋੜ੍ਹੀ ਹੈ। ਇਸ ਹਲਕੇ ਦੇ ਵਿੱਚ ਵੀ ਵੋਟਾਂ ਲੋਕਾਂ ਨੇ ਪਾਉਣੀਆਂ ਨੇ।
ਹਾਂਜੀ।
ਮੈਂ ਮੰਨ ਕੇ ਚੱਲਦਾ, ਜੋ ਮੈਂ ਅੱਜ ਦੇਖ ਕੇ ਚੱਲਿਆ, ਕਿ ਇਸ ਹਲਕੇ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਹੈ ਜਿਹੜਾ ਉਹ ਤਲਬੀਰ ਜੀ 27 ਦੇ ਵਿੱਚ ਕਰਨਗੇ।
ਅੱਛਾ, ਕਿਸਾਨ ਵਿਰੋਧ ਕਰ ਰਹੇ ਨੇ, ਕਹਿੰਦੇ ਸਾਡੇ ਨਾਲ ਗੱਲ ਕਿਉਂ ਨਹੀਂ ਕਰਦੇ ਲੈਂਡ ਪੂਲਿੰਗ ਤੇ?
ਬਿਲਕੁਲ ਤਿਆਰ ਹਾਂ ਜੀ, ਜੀ ਸਦਕੇ ਜਦੋਂ ਮਰਜ਼ੀ ਆਉਣ ਚੰਡੀਗੜ੍ਹ ਸਰਕਾਰ।
ਪਰ ਉਹ ਬਾਹਰ ਖਲੋਤੇ ਗੱਲ ਨਹੀਂ ਕਰ ਰਹੇ।
ਉਹ ਯਾਰ, ਘੰਟੇ ਘੰਟੇ ਬਾਅਦ ਥੋੜਾ ਗੱਲ ਕਰਨੀ, ਕੋਈ ਸੀਨੀਅਰ ਆਉਣਗੇ, ਉਹਨਾਂ ਨਾਲ ਬਹਿ ਕੇ ਗੱਲ ਕਰ ਲੈਣਗੇ।
ਦੇਖੋ, ਇਸ ਤਰ੍ਹਾਂ ਹੈ ਕਿ
ਇੱਕ ਮਿੰਟ, ਇੱਕ ਮਿੰਟ ਭਾਜੀ, ਥੋੜਾ ਜਿਹਾ।
ਇਸ ਤਰ੍ਹਾਂ ਤਾਂ ਗੱਲਾਂ ਵੀ ਨਹੀਂ ਹੁੰਦੀਆਂ, ਗੱਲਾਂ ਟੇਬਲ ਤੇ ਬੈਠ ਕੇ ਹੁੰਦੇ ਨੇ। ਮੈਂ ਸਾਰੇ ਨਹੀਂ, ਚਲੋ ਮੈਂ ਇਹ ਉਹਨਾਂ ਦੀ ਆਪਣੀ ਸੋਚ ਹੋਊ, ਮੈਂ ਨਹੀਂ ਇਹ ਕਦੇ ਕਹਿੰਦਾ ਹੈਗਾ।
ਸਰਕਾਰ ਟੇਬਲ ਟਾਕ ਕਰਨ ਨੂੰ ਤਿਆਰ ਹੈ?
ਹਮੇਸ਼ਾ ਤਿਆਰ ਸੀ, ਹੈ ਔਰ ਰਹੂਗੀ। ਅਸੀਂ ਜੋ ਵੀ ਕੰਮ ਕਰਦੇ ਹਾਂ ਤੇ ਕਰਾਂਗੇ, ਉਹ ਲੋਕਾਂ ਦੇ ਭਲੇ ਵਾਸਤੇ ਕਰਾਂਗੇ। ਹਾਂ, ਡਿਫਰੈਂਸ ਆਫ ਓਪੀਨੀਅਨ ਜ਼ਰੂਰ, ਤੁਹਾਡਾ ਕੁਝ ਹੋਰ ਸੋਚ ਹੋ ਸਕਦੀ ਹੈ, ਮੇਰੀ ਕੁਝ ਹੋਰ ਸੋਚ ਹੋ ਸਕਦੀ ਹੈ, ਹਰ ਬੰਦੇ ਦੀ ਸੋਚ ਵੱਖੋ ਵੱਖਰੀ ਹੈ। ਪਰ ਮੈਂ ਸਾਰਿਆਂ ਨੂੰ ਆਮੰਤਰਿਤ ਕਰੂੰਗਾ, ਸਾਰਿਆਂ ਨੂੰ ਜੀ ਆਇਆਂ ਕਹੂੰਗਾ ਕਿ ਭਾਈ ਕਿਸੇ ਨੂੰ ਕੋਈ ਮਸਲਾ ਹੈ, ਆ ਕੇ ਸਰਕਾਰ ਨਾਲ ਬੈਠ ਕੇ ਗੱਲਬਾਤ ਕਰੋ। ਸਰਕਾਰ ਦੇ ਦਰਵਾਜ਼ੇ, ਸਰਕਾਰ ਦੀਆਂ ਅੱਖਾਂ, ਸਰਕਾਰ ਦੇ ਕੰਨ, ਸਰਕਾਰ ਦਾ ਦਿਲ ਔਰ ਦਿਮਾਗ ਹਮੇਸ਼ਾ ਖੁੱਲਾ ਸੀ, ਹੈ ਔਰ ਹੋਊਗਾ।
ਪਰ ਜਿਹੜੇ ਪ੍ਰਦਰਸ਼ਨ ਕਰ ਰਹੇ ਕਿਸਾਨ, ਉਹਨਾਂ ਨੂੰ ਕੀ ਸੁਨੇਹਾ?
ਕੋਈ ਨਹੀਂ, ਉਹ ਵੀ ਮੈਂ ਕੋਈ ਸੁਨੇਹਾ ਨਹੀਂ ਜੀ, ਉਹ ਮੇਰੇ ਭਰਾ ਨੇ ਜੀ, ਸਾਡੇ ਸਾਰੇ ਭਰਾ ਨੇ। ਉਹਨਾਂ ਲੋਕਾਂ ਦੇ ਸਾਥ ਸਹਿਯੋਗ ਸਦਕਾ ਹੀ ਅੱਜ ਜੇ ਸਰਕਾਰ ਬਣੀ ਹੈ। ਸੋ ਉਹਨਾਂ ਦਾ ਆਪਣਾ ਕੰਸਰਨ ਹੋ ਸਕਦਾ, ਪਰ ਉਹ ਬਗਾਨੇ ਨਹੀਂ ਹੈਗੇ, ਉਹ ਵੀ ਆਪਣੇ ਨੇ, ਭਰਾ ਨੇ ਸਾਡੇ।